ਇੱਕ ਗਰੀਬ ਮਾਂ ਨੇ ਭਾਂਡੇ ਧੋ ਤੋਕੇ ਆਪਣੇ ਪੁੱਤ ਨੂੰ ਬਣਾਇਆ ਫੌਜੀ ਪਰ ਪੁੱਤ ਹੀ ਮਾਂ ਨੂੰ ਦੇਂਦਾ ਰਿਹਾ ਧੋਖਾ ਜੀਹਾਂ ਦੋਸਤੋ ਜੀਵਨ ਨਾਮ ਦਾ ਇੱਕ ਫੌਜੀ ਜੋ ਕਿ ਆਪਣੀ ਮਾਂ ਦੇ ਸਿਰ ਤੇ ਐਸ਼ ਕਰਕੇ ਫੌਜ ਵਿੱਚ ਭਰਤੀ ਵੀ ਜਰੂਰ ਹੋਇਆ ਪਰ ਉਹ ਪਹੁੰਚ ਗਿਆ ਵਿਦੇਸ਼ ਦੇ ਵਿੱਚ ਤੋਂ ਅੰਦਾਜ਼ੇ ਨੇ ਆ ਕਿ ਬੀਤੇ ਦਿਨੀ ਅਮਰੀਕ ਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਇੱਕ ਬਹੁਤ ਵੱਡਾ ਬੰਬ ਬਲਾਸਟ ਹੋਇਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਅਤੇ ਜਿਸ ਦੀ ਜ਼ਿੰਮੇਵਾਰੀ ਇੱਕ ਜੀਵਨ ਨਾਮ ਦੇ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਪੋਸਟ ਪਾ ਕੇ ਦਿੱਤੀ ਗਈ ਹੈ ਜਦੋਂ ਇਸ ਬਾਰੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਉਸ ਦੀ ਮਾਂ ਕੋਲ ਗਈ ਪੁਲਿਸ ਤਾਂ ਉਸ ਦੀ ਮਾਂ ਦਾ ਇਹੀ ਕਹਿਣਾ ਹੈ ਕਿ ਮੇਰਾ ਪੁੱਤ ਤਾਂ ਫੌਜ ਵਿੱਚ ਭਰਤੀ ਹੈ ਉਹ ਮੈਨੂੰ ਅਕਸਰ ਹੀ ਇਹ ਕਹਿੰਦਾ ਰਹਿੰਦਾ ਹੈ ਕਿ ਮਾਂ ਤੂੰ ਮੇਰੀ ਬਿਲਕੁਲ ਪਰਵਾਹ ਨਾ ਕਰ ਮੈਂ ਬਹੁਤ ਠੀਕ ਹਾਂ ਮੈਂ ਫੌਜ ਵਿੱਚ ਹਾਂ ਜਦਕਿ ਮੇਰਾ ਲੜਕਾ ਮੈਨੂੰ ਮਿਲਣ ਕਦੇ ਵੀ ਨਹੀਂ ਆਇਆ ਐਨਾ ਹੀ ਦੋਸਤੋ ਉਸ ਨੇ ਆਪਣਾ ਇੱਕ ਫੋਨ ਵੀ ਦਿਖਾ ਦਿੱਤਾ ਪੁਲਿਸ ਨੂੰ ਵੀ ਤੁਸੀਂ ਜੋ ਜਾਂਚ ਪੜਤਾਲ ਕਰਨੀ ਹੈ ਇਹ ਮੇਰਾ ਪੂਰ ਰੱਖ ਸਕਦੇ ਹੋ ਪਰ ਹੁਣ ਗੱਲ ਇਹ ਉੱਡਦੀ ਹੈ ਕਿ ਪੁਲਿਸ ਉਸ ਦੀ ਮਾਂ ਨੂੰ ਕਰ ਰਹੀ ਹੈ ਕਾਫੀ ਤੰਗ ਪਰੇਸ਼ਾਨ ਜੋ ਪਤਾ ਚੱਲ ਰਿਹਾ ਹੈ ਅਤੇ ਉਸ ਦੀ ਮਾਂ ਨੇ ਗੁਹਾਰ ਲਗਾਈ ਹੈ ਕਿ ਮੇਰੀ ਕੀ ਗਲਤੀ ਹੈ ਸੋ ਦੋਸਤੋ ਤੁਸੀਂ ਵੀ ਦੇਖੋ ਉਸ ਦੀ ਮਾਂ ਦਾ ਤੇ ਪੁਲਿਸ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਹੈ ਇਸ ਪੂਰੇ ਮੁੱਦੇ ਤੇ ਮੇਰਾ ਨਾ ਹਰਜਿੰਦਰ ਕੌਰ ਜੇ ਤੁਹਾਡੇ ਕਿੰਨੇ ਬੱਚੇ ਆ ਮੇਰੇ ਬੱਚੇ ਭਾਜੀ ਮੇਰੇ ਦੋ ਵਿਆਹ ਜੇ ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ ਦੋ ਇੱਕ ਅੱਲਾ ਹੀ ਇੱਕੋ ਇਹਦਾ ਨਾਮ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ ਰਹਿ ਕੇ ਆਇਆ ਕਿੰਨਾ ਚਿਰ ਫੌਜ ਰਹਿ ਕੇ ਫੌਜ 7 ਸਾਲ ਨੌਕਰੀ ਕੀਤੀ ਆ ਨਾ ਕਿੱਥੇ ਕਿੱਥੇ ਕੀਤੀ ਨੌਕਰੀ ਦੋ ਸਾਲ ਤਾਂ ਕੀਤੀ ਨੇ ਸ਼੍ਰੀਨਗਰ ਦੋ ਸਾਲ ਲੇਚ ਕੀਤੀ ਆ ਨਾ ਤੇ ਇੱਕ ਸਾਲ ਹੁਣ ਜੰਮੂ ਗਿਆ ਸੀ ਕਿੰਨਾ ਚਿਰ ਪਹਿਲਾਂ ਕਿਸਾ ਹਾਲ ਕੋ ਗਿਆ ਜੰਮੂ ਕੇ ਨੂੰ ਅੱਛਾ ਸਾਲ 1.5 ਸਾਲ ਹੋ ਗਿਆ ਕੇ ਨੂੰ ਉਹ ਤਾਂ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ ਹਾਂਜੀ ਜਿਹੜਾ ਹੁਣ ਜੀਵਨ ਫੌਜੀ ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ ਕਿ ਫੌਜੀ ਫੌਜੀ ਕਿੱਦਾਂ ਬਣਾਇਆ ਸੀ ਹਾਂਜੀ ਮੈਂ ਪਲੱਸ 2 ਕਰਾਈ ਸੀ ਪਲੱਸ 2 ਦੇ ਪੇਪਰ ਨਹੀਂ ਹੀ ਦਿੱਤੇ ਜਦੋਂ ਭਰਤੀ ਹੋ ਗਿਆ ਕੀ ਸੋਚ ਕੇ ਨੂੰ ਫੌਜੀ ਬਣਾਇਆ ਪਰ ਮੈਂ ਸੋਚਿਆ ਮੇਰੇ ਘਰ ਦੀ ਗਰੀਬੀ ਮੁੜ ਜੇ ਮੇਰੇ ਘਰ ਦੀ ਗਰੀਬੀ ਬੜੀ ਬੜੇ ਮਾੜੇ ਹਾਲਤੀ ਸੀ ਮੈਂ ਕਹਿੰਦਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ ਪਰ ਮੈਂ ਪੜਾਹ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨ ਮੈਂ ਪੜਾਹ ਲ ਖਾ ਕੇ ਭਰਤੀ ਕਿਰਾਏ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬੜਿਆ ਪੁੱਤ ਦੇ ਉਹ ਚੁਫ ਰਿਟਾਇਰਮੈਂਟ ਹੋ ਗਿਆ ਨਹੀਂ ਜੀ ਫਗੋੜਾ ਹੋ ਗਿਆ ਛੁੱਟੀ ਆਇਆ ਮੁੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚੜਿਆ ਗਿਆ ਕਿੰਨਾ ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ ਛੁੱਟੀ ਪਹਿਲਾਂ 9 ਮਹੀਨੇ ਚ ਗਿਆ ਆ ਕਿਹੜੇ 9 ਮਹੀਨੇ ਪਿਛਲੇ 9 ਮਹੀਨੇ ਦੇ ਵਿੱਚ ਇੱਕ ਤੇ ਆ 9 ਮਹੀਨੇ ਨਿਕਲੇ ਇੱਕ ਉਸ ਤੋਂ ਪਿਛਲਾ ਜਿਹੜਾ 9 ਮਹੀਨਾ ਹੁੰਦਾ ਉਹ ਚ ਛੁੱਟੀ ਆਇਆ ਉਹ ਚ ਛੁੱਟੀ ਆਇਆ ਕਿੰਨਾ ਚਿਰ ਕਰ ਰਿਹਾ ਦੋ ਮਹੀਨੇ ਛੁੱਟੀ ਕੱਟ ਕੇ ਗਿਆ ਅੱਛਾ ਹਾਂ ਫਿਰ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਬਾਰ ਕਦੋਂ ਗਿਆ ਬਾਰੇ ਮੇਖਲ 8-9 ਮਹੀਨੇ ਹੋ ਗਏ ਨੇ ਬਾਰ ਗਿਆ ਠੀਕ ਹੈ ਗਿਆ ਮੈਨੂੰ ਕੁਛ ਨਹੀਂ ਕਿਹਾ ਵਾਦੀ ਮੈਨੂੰ ਦੱਸਿਆ ਹੀ ਕੱਖ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਰ ਮੈਨੂੰ ਬਦੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਨਾ ਉਦੋਂ ਮੈਨੂੰ ਪਤਾ ਲੱਗਾ ਆ ਇਹ ਇਹ ਇੰਨਾ ਕੰਮ ਵਿੱਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ ਪਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਤੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਆ ਕੌਣ ਨੇ ਉਹਦੇ ਤੋਂ ਤੁਹਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੇ ਵੀ ਉਹਨੇ ਕਿਹਾ ਨਾ ਮਾਤਾ ਤੇ ਮੁੜ ਕੇ ਚਲੇ ਜਾਂਦੇ ਰਹੇ ਨੇ ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ ਮੇਰੇ ਭਨੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ ਬੇਨਜਾਜ ਚੁੱਕ ਲਿਆ ਜਦੋਂ ਮੈਨੂੰ ਤੇ ਚੁੱਕਣਾ ਸੀ ਮੇਰੇ ਭਨੂਜੇ ਤੇ ਭੈਣ ਨੂੰ ਤੇ ਨਾਲ ਚੁੱਕਦੇ ਉਹੋ ਇੱਕ ਮੁੰਡੇ ਤੋਂ ਉਹੋ ਖਾਂਦੇ ਸੀ ਬੱਚੇ ਉਹਨਾਂ ਦੇ ਰੋਲਣ ਦੇ ਨੇ ਤੇ ਇਸ ਕਰਕੇ ਤੇ ਪਰ ਜਦੋਂ ਇਹਨਾਂ ਲੀਕ ਹੋਈ ਆ ਫੋਟੋ ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ ਮੇਰੇ ਫੋਨ ਆ ਤੇ ਮਮਾ ਠੀਕ ਠਾਕ ਆ ਕੋਈ ਗੱਲ ਬਾਤ ਨਹੀਂ ਮੈਂ ਠੀਕ ਠਾਕ ਆ ਫੌਜ ਚ ਮੇਰਾ ਫਿਕਰ ਨਾ ਕਰੀ ਫੋਨ ਲੇਟ ਵੀ ਹੋ ਜਾਏਗਾ ਨਾ ਤੂੰ ਚਿੰਤਾ ਨਾ ਕਰੀ ਬਾਜੀ ਸੱਤੀ ਅੱਠੀ ਅੱਠੀ ਦਿਨ ਨਹੀਂ ਮੈਨੂੰ ਫੋਨ ਆਉਣਾ ਤੇ ਮੈਂ ਕਹਣਾ ਫੌਜ ਚ ਫੌਜ ਚ ਫੌਜ ਚ ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਦੀ ਲੀਕ ਹੋਈ ਫੋਟੋ ਕਿਹੜੀ ਲੀਕ ਹੋਈ ਸੀ ਕੋਈ ਬਾਹਰ ਦੀ ਹੋਈ ਸੀ ਅੱਛਾ ਕੋਈ ਬਾਹਰੋਂ ਆਈਏ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੀ ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਦੇ ਕੰਨੀ ਆ ਵੇ ਮੁੰਡਾ ਫੌਜ ਦਾ ਉਹ ਬਾਹਰ ਚਲਿਆ ਗਿਆ ਤੇ ਪਾਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲ ਗਿਆ ਮੈਂ ਵੇੜੇ ਚ ਡਿੱਗ ਪਈ ਹਾਂ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲਿਆ ਗਿਆ ਕਿਹੜੀ ਨੇਰੀ ਮੱਚ ਗਈ ਬੰਦੇ ਪਾਲਾ ਕੇ ਤਾਂ ਫੈਸਲਾ ਕਰ ਲੈਂਦੇ ਕੋਈ ਗੱਲ ਮਕਾਉਂਦੇ ਫੇਰ ਪਾਜੀ ਉਸ ਤੋਂ ਬਾਅਦ ਪੁਲਸ ਹੋਣੀ ਸ਼ੁਰੂ ਹੋ ਗਈ ਕਿਹੜੇ ਕਿਹੜੇ ਪਰਚੇ ਇੱਥੇ ਮੈਨੂੰ ਇਹ ਪਰਚੇ ਆਂਦਾ ਨਹੀਂ ਜੇ ਪਤਾ ਮੈਨੂੰ ਪਰਚੇ ਬੜੇ ਦਿੱਤੇ ਹੈਗੇ ਆ ਝੂਠੇ ਡੇਰੇ ਵਾਲੇ ਕਰੀ ਜਾਂਦੇ ਇਹ ਕਦੋਂ ਤੋਂ ਹੋਣੀ ਸ਼ੁਰੂ ਹੋਏ ਅੱਜ ਜਦੋਂ ਬਾਹਰ ਗਿਆ ਆ ਉਸ ਤੋਂ ਕੀ ਧਰਨਾ ਕਦੀ ਗੱਲ ਹੋਈ ਵੀ ਕਿਉਂ ਇਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹ ਨਹੀਂ ਮੇਰੇ ਨਾ ਪਾਜੀ ਕਈ ਮੇਰੇ ਕੋ ਆ ਫੋਨ ਜੇ ਹਾਂ ਆ ਦੇਖ ਆ ਫੋਨ ਜੇ ਮੇਰੇ ਕੋ ਆਉਂਦਾ ਨਹੀਂ ਫੋਨ ਨਹੀਂ ਮੈਨੂੰ ਨਹੀਂ ਜੀ ਆਉਂਦਾ ਮੈਨੂੰ ਕਿਤੇ ਫੋਨ ਆਵੇ ਤਾਂ ਮੈਂ ਪੁੱਛਾਂ ਤੇ ਸਹੀ ਵੀ ਪੁੱਛ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਆਂ ਕਰ ਤਾ ਨਾ ਕਰ ਮੇਰੀ ਜ਼ਿੰਦਗੀ ਬਰਬਾਦ ਪਾਜੀ ਮੈਂ ਵਿਧਵਾ ਜਨਾਨੀ ਆ ਮੇਰੀ ਕੋਈ ਘਰ ਚ ਰਹਿਣਾ ਬੜਾ ਔਖਾ ਆ ਜਨਾਨੀਆਂ ਗਰੀਬ ਨੇ ਨੂੰ ਮੈਂ ਰੋਟੀ ਪਾਣੀ ਦੇੜਨੀ ਤੇ ਮੇਰੇ ਲੱਗੇ ਆ ਜਾਂਦੀ ਆ ਤੁਸ ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ ਕੋਈ ਨਹੀਂ ਦਿੰਦਾ ਮੈਂ ਆਪੇ ਪਕਾਉਣੀ ਆ ਕਮਾਂਦੇ ਕਿੱਥ ਬੋਚੀ ਮੈਂ ਕਿੱਦਾਂ ਰੋਟੀ ਪਾਣੀ ਚੱਲਦਾ ਕਿੱਦਾਂ ਚਲੋ ਰੋਟੀ ਪਾਣੀ ਤਾਂ ਮਾੜਾ ਚੰਗਾ ਚੱਲਣਾ ਹੀ ਜੀਵਿੰਦਰਾ ਦਾ ਮਾੜਾ ਮੋਟਾ ਪਿਆਲੀ ਬੰਨਾ ਹੈਗਾ ਮੇਰਾ ਹੈਗਾ ਹੈਗੀ ਇਹ ਦੋ ਕਿੱਲੇ ਪਿਆਲੀ ਮੇਰੀ ਹਾਂਜੀ ਠੇਕਾ ਠੋਕਾ ਹਾਂਜੀ ਠੇਕਾ ਠੋਕਾ ਲੈਣੀ ਹੈ ਹਾਂਜੀ ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ ਕੀ ਹੱਕ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹੋ ਆਕਰੋ ਪੁੱਤ ਨਦਵਾਈ ਕਰਕੇ ਮਰ ਜਾਣਾ ਐ ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਹੋ ਪਤਾ ਮੇਰੀ ਜ਼ਿੰਦਗੀ ਕੋਈ ਨਹੀਂ ਆ ਮੈਂ ਬਿਮਾਰ ਆ ਮੇਰਾ ਸਰੀਰ ਕੰਬੰਡਿਆ ਅੱਖ ਤੂੰ ਕਿਵੇਂ ਤਰੀ ਆਖੇ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਅਣਕ ਜਨਾਨੀ ਪੈਂਦੀ ਡਰਦੀ ਪਤਾ ਨਹੀਂ ਕਦੋਂ ਪੁਲਿਸ ਪੈਜਣੀ ਤੇ ਕਦੋਂ ਲੈ ਜਾਣਾ ਨੂੰ ਕਿਹਨੇ ਮੇਰੇ ਲੱਗੇ ਨਹੀਂ ਕੋਈ ਆਉਂਦਾ ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਹੀਰਾ ਨਰ ਜਾਈ ਚ